ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 15 ਨਵੰਬਰ 2025 ਦੇ ਟਾਈਮ ਕਰੀਬ ਸ਼ਾਮ ਦੇ ਰਾਤ ਦੇ 6:45 ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਨੂੰ ਲੈ ਕੇ ਕਰਾਂਗੇ, ਕਿਹੜੇ ਇਲਾਕੇ 'ਚ ਮੀਂਹ ਪੈ ਸਕਦਾ, ਕਿਹੜੇ ਇਲਾਕੇ 'ਚ ਮੌਸਮ ਖੁਸ਼ਕ ਰਹੂਗਾ। ਲਗਭਗ ਆਪਾਂ ਨਵੰਬਰ ਦੇ ਅੱਧ ਵਿੱਚ ਪਹੁੰਚ ਚੁੱਕੇ ਹਾਂਗੇ। ਪਿਛਲੇ 10-15 ਦਿਨਾਂ ਤੋਂ ਪੰਜਾਬ ਦੇ ਵਿੱਚ ਪਹਾੜ ਤੇ ਪੱਛਮ ਦੀਆਂ ਠੰਡੀਆਂ ਹਵਾਵਾਂ ਸਦਕਾ ਸੁਹਾਂਕਲੇ ਮੌਸਮ ਤੋਂ ਵੀ ਜਿਹੜੀ ਵਧੀਆ ਰਾਹਤ ਮਿਲਦੀ ਰਹੀ ਹੈ ਤੇ ਰਾਤਾਂ ਦੇ ਪਾਰੇ ਵਿੱਚ ਵੀ ਗਿਰਾਵਟ ਦਾ ਸਿਲਸਿਲਾ ਜਾਰੀ ਹੈ। ਰਾਤਾਂ ਦਾ ਪਾਰਾ 5-6 ਡਿਗਰੀ ਤੋਂ ਲੈ ਕੇ 10-12 ਡਿਗਰੀ ਦੇ ਵਿਚਕਾਰ ਰਿਕਾਰਡ ਹੋ ਰਿਹਾ, ਜਿਹਦੇ ਨਾਲ ਰਾਤਾਂ ਦੀ ਠੰਡਕ ਸ਼ੁਰੂ ਹੋ ਚੁੱਕੀ ਹੈਗੀ। ਹੁਣ ਰਾਤਾਂ ਦੇ ਪਾਰੇ ਤੋਂ ਬਾਅਦ ਦਿਨ ਦੇ ਪਾਰੇ ਵਿੱਚ ਵੀ ਗਿਰਾਵਟ ਦਾ ਸਿਲਸਿਲਾ ਸ਼ੁਰੂ ਹੋ ਸਕਦਾ। ਲਗਭਗ ਪਿਛਲੇ ਕਈ ਦਿਨਾਂ ਤੋਂ ਪਹਾੜ ਤੇ ਪੱਛਮ ਦੀਆਂ ਹਵਾਵਾਂ ਪੰਜਾਬ ਵਿੱਚ ਚੱਲ ਰਹੀਆਂ ਨੇ। ਹੁਣ ਇੱਕ ਇਰਾਕ ਇਰਾਨ ਉੱਪਰ ਪੱਛਮੀ ਸਿਸਟਮ ਬਣਿਆ ਹੋਇਆ, ਵੈਸਟਰਲੀ ਜੈਟ ਦੇ ਇੰਪੈਕਟ ਕਾਰਨ ਇਹ ਬੱਦਲਵਾਈ ਜਿਹੜੀ ਪੰਜਾਬ ਵਿੱਚ ਵੀ ਦਿਖਾਈ ਦੇ ਸਕਦੀ ਆ। 16 ਨਵੰਬਰ ਤੋਂ ਲੈ ਕੇ 20 ਨਵੰਬਰ ਦੇ ਵਿਚਕਾਰ ਇੱਕ ਵੈਸਟਰਲੀ ਜੈਟ ਦੇ ਇੰਪੈਕਟ ਕਾਰਨ ਹਲਕੀ ਬੱਦਲਵਾਈ ਪੰਜਾਬ ਦੇ ਅਸਮਾਨ ਦੇ ਉੱਪਰ ਦੀ ਗੁਜ਼ਰਦੀ ਦਿਖਾਈ ਦੇ ਸਕਦੀ ਹੈ, ਜਿਹਦੇ ਨਾਲ ਧੁੱਪ ਤੇ ਛਾਂ ਦਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ। ਨਾਲ ਹੁੰਦੇ ਦਿਨ ਦੇ ਪਾਰੇ ਵਿੱਚ ਵੀ 2-3 ਡਿਗਰੀ ਦੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਆ। ਹਾਲਾਂਕਿ ਬੱਦਲਵਾਈ ਬਹੁਤੀ ਸੰਘਣੀ ਨਹੀਂ ਹੋਊਗੀ, ਸਾਹੀ ਜਿਹੀ ਵਾਲੀ ਬੱਦਲਵਾਈ ਹੋਊਗੀ, ਜਿੱਦਾਂ ਪੇਂਟਿੰਗ ਦੇ ਵਿੱਚ ਕਿਸੇ ਸਾਹੀ ਜਿਹੀ ਦਿਖਾਈ ਹੁੰਦੀ ਹੈਗੀ, ਉੱਦਾਂ ਮਤਲਬ ਕਿ ਹਾਈ ਕਲਾਊਡ ਹੋਣਗੇ ਜਿਹੜੇ ਬਹੁਤੀ ਛਾਂ ਵਾਲੇ ਤਾਂ ਨਹੀਂ ਹੋਣਗੇ, ਪਰ ਹਲਕੀ ਛਾਂ ਦੇ ਕਾਰਨ, ਹਲਕੀ ਸ਼ੈਡੋ ਦੇ ਕਾਰਨ ਪੰਜਾਬ ਦੇ ਵਿੱਚ ਦਿਨ ਦੇ ਪਾਰੇ ਵਿੱਚ ਹਲਕੀ ਗਿਰਾਵਟ ਜਿਹੜੀ ਦੇਖਣ ਨੂੰ ਮਿਲ ਸਕਦੀ ਆ। ਹਾਲਾਂਕਿ ਜਦੋਂ ਬੱਦਲਵਾਈ ਗੁਜ਼ਰਦੀ ਆ ਜਾਂ ਧੁੰਦ ਦੀ ਬੱਦਲਵਾਈ ਹੁੰਦੀ ਆ ਰਾਤਾਂ ਨੂੰ ਅਸਮਾਨ ਦੇ ਉੱਪਰ, ਉਹਦੇ ਨਾਲ ਰਾਤਾਂ ਦੇ ਪਾਰੇ ਵਿੱਚ ਕੋਈ ਖਾਸ ਗਿਰਾਵਟ ਨਹੀਂ ਆਉਂਦੀ। ਮਤਲਬ ਕਿ ਰਾਤਾਂ ਦੇ ਟੈਂਪਰੇਚਰ ਜਿਹੜੇ ਉਹੀ 5-6 ਡਿਗਰੀ ਤੋਂ ਲੈ ਕੇ 10-12 ਡਿਗਰੀ ਦੇ ਵਿਚਕਾਰ ਰਿਕਾਰਡ ਹੁੰਦੇ ਰਹਿਣਗੇ। ਖੁਸ਼ਕ ਠੰਡ ਇਸੇ ਤਰ੍ਹਾਂ ਜਾਰੀ ਰਹੂਗੀ। ਹਾਲਾਂਕਿ ਹਵਾਵਾਂ ਦੀ ਰਫ਼ਤਾਰ 16 ਨਵੰਬਰ ਤੋਂ ਲੈ ਕੇ 20-22 ਨਵੰਬਰ ਦੇ ਵਿਚਕਾਰ ਮੱਠੀ ਪੈ ਜਾਣੀ ਆ, ਜਿਹਦਾ ਕਰਕੇ ਮੌਸਮ ਥੋੜੇ ਧੁੰਦਲੇ ਜ਼ਰੂਰ ਹੋ ਸਕਦੇ ਹੈਗੇ ਤੇ ਕੁਝ ਕੁ ਇਲਾਕਿਆਂ ਵਿੱਚ ਸਵੇਰ ਵੇਲੇ ਧੁੰਦ ਜਾਂ ਸਮੌਗ ਵੀ ਬਣਦੀ ਦਿਖਾਈ ਦੇ ਸਕਦੀ ਹੈ 16 ਤੋਂ ਲੈ ਕੇ 20-22 ਨਵੰਬਰ ਦੇ ਵਿਚਕਾਰ। ਜੇ ਮੀਂਹ ਵਾਲੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਮੀਂਹ ਵਾਲੇ ਪੱਖ ਤੋਂ ਇਹ ਜਾਪ ਰਿਹਾ ਕਿ MJO Hind ਮਹਾਸਾਗਰ ਵਿੱਚ ਦਾਖਲ ਹੋ ਸਕਦੀ ਹੈ ਦਸੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ, ਜਾਂ ਤਾਂ ਦਸੰਬਰ ਦੇ ਪਹਿਲੇ ਹਫ਼ਤੇ ਦੇ ਅਖੀਰ ਜਾਂ ਦੂਜੇ ਹਫ਼ਤੇ ਦੇ ਅਖੀਰ MJO ਦੇ ਹਿੰਦ ਮਹਾਸਾਗਰ ਵਿੱਚ ਦਾਖਲ ਹੋਣ ਨਾਲ ਇੱਕ ਅੱਧਾ ਪੱਛਮੀ ਸਿਸਟਮ ਪਹਾੜੀ ਖੇਤਰਾਂ 'ਚ ਬਰਫ਼ਬਾਰੀ ਵਾਲਾ ਤੇ ਮੈਦਾਨਾਂ 'ਚ ਮੀਂਹ ਵਾਲਾ ਪੁੱਜ ਸਕਦਾ ਹੈਗਾ, ਐਦਾਂ ਦੀ ਸੰਭਾਵਨਾ ਜਾਪ ਰਹੀ ਆ। ਹਾਲਾਂਕਿ ਅਸੀਂ ਮਨੋਂ ਨਹੀਂ ਕਹਿ ਰਹੇ, ਇਹ ਲੰਮੀਆਂ ਕਿਆਸ ਆਈਆਂ ਨੇ ਫੈਕਟ ਬੇਸਡ ਤੱਥਾਂ ਦੇ ਆਧਾਰ ਤੇ ਕਿ MJO Hind ਮਹਾਸਾਗਰ ਵਿੱਚ ਦਾਖਲ ਹੋਊਗੀ ਤਾਂ ਇੱਕ ਅੱਧੇ ਸਿਸਟਮ ਦੀ ਉਮੀਦ ਆਪਾਂ ਕਰ ਸਕਦੇ ਹੈਗੇ। ਸੋ ਦਿਨਾਂ ਤੇ ਰਾਤਾਂ ਦੇ ਪਾਰੇ ਵਿੱਚ ਕੋਈ ਵੱਡੀ ਗਿਰਾਵਟ ਦੀ ਸੰਭਾਵਨਾ ਨਹੀਂ ਜਾਪ ਰਹੀ, ਹਲਕੀ ਖੁਸ਼ਕ ਠੰਡ ਜਾਰੀ ਰਹੂ। ਖੁਸ਼ਕ ਠੰਡ ਤੋਂ ਬਚਣ ਦੀ ਲੋੜ ਹੈਗੀ, ਕਿਉਂਕਿ ਆਉਂਦੀ ਜਾਂਦੀ ਖੁਸ਼ਕ ਠੰਡ ਹੀ ਮਾਰਦੀ ਹੁੰਦੀ ਹੈ। ਮੈਂ ਵੀ ਕਈ ਦਿਨਾਂ ਤੋਂ ਬਿਮਾਰ ਚੱਲ ਰਿਹਾ ਹੈਗਾ ਤੇ ਜਿਹਦੇ ਨਾਲ ਖੰਘ, ਜ਼ੁਕਾਮ, ਬੁਖਾਰ ਦੇ ਕੇਸ ਵੀ ਕਾਫੀ ਦੇਖੇ ਜਾ ਰਹੇ ਆ। ਇਹ ਠੰਡ ਤੋਂ ਬਚਣ ਦੀ ਲੋੜ ਆ, ਮੋਟੇ ਕੱਪੜਿਆਂ ਦੀ ਸਵੇਰੇ ਸ਼ਾਮ ਵਰਤੋਂ ਕਰਦੇ ਰਹੋ। ਬਾਕੀ 10-15 ਦਿਨ ਮੌਸਮ ਜਿਹੜਾ ਖੁਸ਼ਕ ਹੀ ਬਣਿਆ ਰਹਿਣਾ ਗਾ। ਨਵੰਬਰ ਦੇ ਅਖੀਰ ਤੱਕ ਕੋਈ ਵੱਡੇ ਮੀਂਹ ਦੀ ਸੰਭਾਵਨਾ ਪੰਜਾਬ ਵਿੱਚ ਨਹੀਂ ਦਿਖਾਈ ਦੇ ਰਹੀ।